ਆਮ ਆਦਮੀ ਪਾਰਟੀ ਲਗਾਤਾਰ ਵਿਵਾਦਾਂ ਵਿੱਚ ਘਿਰਦੀ ਜਾ ਰਹੀ ਹੈ। ਇੱਕ ਨਵਾਂ ਵਿਵਾਦ ਆਮ ਆਦਮੀ ਪਾਰਟੀ ਦੇ ਹੀ ਇੱਕ ਐਮਐਲਏ ਵੱਲੋਂ ਆਪਣੀ ਪਾਰਟੀ ਦੇ ਆਗੂ ਦਾ ਪਰਦਾਫਾਸ਼ ਕਰਨ ਤੋਂ ਪੈਦਾ ਹੋਇਆ ਹੈ। ਦਰਅਸਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੁਲਿਸ ਅਤੇ ਰਾਘਵ ਚੱਢਾ ਵਰਗੇ ਸਿਆਸਤਦਾਨਾਂ ਦਰਮਿਆਨ ਡਰੱਗ ਮਾਫ਼ੀਆ ਦੇ ਗੱਠਜੋੜ ਦੇ ਜਨਤਕ ਤੌਰ ਤੇ ਗੰਭੀਰ ਦੋਸ਼ ਲਗਾਏ ਹਨ। ਆਪ ਆਗੂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਜੋ ਨਸ਼ਾ ਵਿਕਦਾ ਹੈ, ਉਹ ਪੁਲਿਸ ਦਾ ਵਿਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇੰਨੀ ਵਾਰ ਪੁਲਿਸ ਅਧਿਕਾਰੀ ਬਦਲੇ ਗਏ, ਪਰ ਅੰਮ੍ਰਿਤਸਰ ਵਿੱਚ ਉਹਨਾਂ ਪੁਲਿਸ ਅਧਿਕਾਰੀਆਂ ਦੀ ਕਦੇ ਬਦਲੀ ਨਹੀਂ ਕੀਤੀ ਗਈ, ਕਿਉਂਕਿ ਉਹ ਪੁਲਿਸ ਅਧਿਕਾਰੀ ਆਪ ਦੇ ਵੱਡੇ ਆਗੂ ਰਾਘਵ ਚੱਢਾ ਦੇ ਬਹੁਤ ਕਰੀਬੀ ਹਨ। ਉਹਨਾਂ ਦੱਸਿਆ ਕਿ ਮੈਨੂੰ ਕਈ ਵਾਰ ਕਿਹਾ ਗਿਆ ਕਿ ਕੰਮ ਚਲਾਓ ਜਿਵੇਂ ਚੱਲ ਰਿਹਾ ਹੈ। ਮੈਂ ਹਰ ਵਾਰ ਜਵਾਬ ਦਿੰਦਾ ਹਾਂ ਕਿ ਕੰਮ ਤਾਂ ਤੁਸੀਂ ਚਲਾਉਣਾ ਹੈ, ਮੇਰਾ ਕੀ ਹੈ। ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਕਰੋ। ਜੇਕਰ ਉਹ ਪੁਲਿਸ ਅਧਿਕਾਰੀ ਤੁਹਾਡੇ ਖਾਸ ਹਨ, ਤੁਸੀਂ ਨਹੀਂ ਕੋਈ ਕਾਰਵਾਈ ਕਰਨੀ ਤਾਂ ਤੁਹਾਡੀ ਮਰਜ਼ੀ ਹੈ, ਮੈਂ ਕੀ ਕਰ ਸਕਦਾ ਹਾਂ। ਉਹਨਾਂ ਕਿਸੇ ਅਧਿਕਾਰੀ ਦਾ ਨਾਂ ਲਏ ਬਿਨਾਂ ਕਿਹਾ ਕਿ ਉਂਝ ਮੈਂ ਇਹ ਕਹਿੰਦਾ ਨਹੀਂ ਕਦੇ, ਕਿਉਂਕਿ ਮੈਨੂੰ ਪਤਾ ਹੈ ਕਿ ਉਹਨਾਂ ਨੇ ਅਧਿਕਾਰੀ ਅੰਮ੍ਰਿਤਸਰ ਤੋਂ ਗੁਰਦਾਸਪੁਰ ਤੱਕ ਵੀ ਤਬਦੀਲ ਨਹੀਂ ਕਰਨਾ।
ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਜੋ ਨਸ਼ਾ ਵਿਕਦਾ ਹੈ ਨਾ, ਇਹ ਪੁਲਿਸ ਦਾ ਵਿਕਦਾ ਹੈ। ਇਹ ਵਹੀ ਪੁਲਿਸ ਹੈ, ਇਹ ਵਹੀ ਪੁਲਿਸ ਹੈ ਜੀ। ਦੋ ਹਜ਼ਾਰ ਨੌਂ ਤੋਂ ਬਾਅਦ ਨਸ਼ਾ ਕਦੇ ਵੀ ਕੰਟਰੋਲ ਨਹੀਂ ਹੋਇਆ। ਮੈਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਹੈ। ਵਹੀ ਲੋਕ ਬੈਠੇ ਹੋਏ ਨੇ, ਕੌਣ ਨਸ਼ਾ ਵਿਚਵਾ ਰਿਹਾ ਹੈ। ਹਰ ਕਮਿਸ਼ਨਰ ਆਏ, ਪੰਜ ਕਮਿਸ਼ਨਰ ਬਦਲ ਗਏ। ਹਰ ਡੀਜੀਪੀ ਨੂੰ ਦੇ ਨਾਲ ਮੈਂ ਗੱਲ ਕੀਤੀ ਕਿ ਘੱਟੋ ਘੱਟ ਉਹਨਾਂ ਲੋਕਾਂ ਨੂੰ ਅੰਮ੍ਰਿਤਸਰੋਂ ਹਟਾ ਕੇ ਬਟਾਲਾ ਤੱਕ ਕਰ ਦੋ ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਇੱਕ ਐਸਪੀ, ਇੱਕ ਡੀਐਸਪੀ ਜੀ ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ। ਰਾਘਵ ਚੱਢਾ ਜੀ ਜੇ ਖਾਸਮ ਖਾਸ ਨੇ, ਖਾਸਮ ਖਾਸ। ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ ਜਾਂ ਇਹਨਾਂ ਨੂੰ ਬਦਲ ਦਿਓ, ਠੀਕ ਹੈ। ਜੇਕਰ ਤੁਹਾਨੂੰ ਇਹ ਲੋਕ ਪਸੰਦ ਨੇ ਤਾਂ ਸਾਡੇ ਬੋਲਣ ਦਾ ਕੋਈ ਫਾਇਦਾ ਨਹੀਂ। आप काम चलाइए इनसे। मैं मैं कौन होता हूं काम चलाने वाला?
ਤੁਹਾਨੂੰ ਦੱਸ ਦਈਏ ਕਿ ਬਦਲਾਵ ਦੇ ਨਾਂ ਤੇ ਪੰਜਾਬ ਵਿੱਚ ਸਰਕਾਰ ਬਣਾਉਣ ਵਾਲੀ ਆਮ ਆਦਮੀ ਪਾਰਟੀ ਦੇ ਲਗਭਗ ਹਰੇਕ ਆਗੂ ਤੇ ਕੋਈ ਨਾ ਕੋਈ ਅਜਿਹਾ ਕੇਸ ਜ਼ਰੂਰ ਹੈ, ਜਿਸ ਕਾਰਨ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ ਤੇ ਇਹਨਾਂ ਕੇਸਾਂ ਦੇ ਪੁਖਤਾ ਸਬੂਤ ਵੀ ਮਿਲਦੇ ਹਨ। ਹੁਣ ਦੇਖਣਾ ਹੋਵੇਗਾ ਕਿ ਕੁੰਵਰ ਵਿਜੇ ਪ੍ਰਤਾਪ ਵੱਲੋਂ ਆਪਣੀ ਹੀ ਪਾਰਟੀ ਦੇ ਵੱਡੇ ਆਗੂ ਰਾਘਵ ਚੱਢਾ ਦਾ ਨਸ਼ਿਆਂ ਦੇ ਮਾਮਲੇ ਵਿੱਚ ਪਰਦਾਫਾਸ਼ ਕਰਨ ਤੇ ਕੱਟੜ ਇਮਾਨਦਾਰ ਸਰਕਾਰ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ। ਆਮ ਆਦਮੀ ਪਾਰਟੀ ਲਗਾਤਾਰ ਵਿਵਾਦਾਂ ਵਿੱਚ ਘਿਰਦੀ ਜਾ ਰਹੀ ਹੈ। ਇੱਕ ਨਵਾਂ ਵਿਵਾਦ ਆਮ ਆਦਮੀ ਪਾਰਟੀ ਦੇ ਹੀ ਇੱਕ ਐਮਐਲਏ ਵੱਲੋਂ ਆਪਣੀ ਪਾਰਟੀ ਦੇ ਆਗੂ ਦਾ ਪਰਦਾਫਾਸ਼ ਕਰਨ ਤੋਂ ਪੈਦਾ ਹੋਇਆ ਹੈ। ਦਰਅਸਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੁਲਿਸ ਅਤੇ ਰਾਘਵ ਚੱਢਾ ਵਰਗੇ ਸਿਆਸਤਦਾਨਾਂ ਦਰਮਿਆਨ ਡਰੱਗ ਮਾਫ਼ੀਆ ਦੇ ਗੱਠਜੋੜ ਦੇ ਜਨਤਕ ਤੌਰ ਤੇ ਗੰਭੀਰ ਦੋਸ਼ ਲਗਾਏ ਹਨ। ਆਪ ਆਗੂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਜੋ ਨਸ਼ਾ ਵਿਕਦਾ ਹੈ, ਉਹ ਪੁਲਿਸ ਦਾ ਵਿਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇੰਨੀ ਵਾਰ ਪੁਲਿਸ ਅਧਿਕਾਰੀ ਬਦਲੇ ਗਏ, ਪਰ ਅੰਮ੍ਰਿਤਸਰ ਵਿੱਚ ਉਹਨਾਂ ਪੁਲਿਸ ਅਧਿਕਾਰੀਆਂ ਦੀ ਕਦੇ ਬਦਲੀ ਨਹੀਂ ਕੀਤੀ ਗਈ, ਕਿਉਂਕਿ ਉਹ ਪੁਲਿਸ ਅਧਿਕਾਰੀ ਆਪ ਦੇ ਵੱਡੇ ਆਗੂ ਰਾਘਵ ਚੱਢਾ ਦੇ ਬਹੁਤ ਕਰੀਬੀ ਹਨ। ਉਹਨਾਂ ਦੱਸਿਆ ਕਿ ਮੈਨੂੰ ਕਈ ਵਾਰ ਕਿਹਾ ਗਿਆ ਕਿ ਕੰਮ ਚਲਾਓ ਜਿਵੇਂ ਚੱਲ ਰਿਹਾ ਹੈ। ਮੈਂ ਹਰ ਵਾਰ ਜਵਾਬ ਦਿੰਦਾ ਹਾਂ ਕਿ ਕੰਮ ਤਾਂ ਤੁਸੀਂ ਚਲਾਉਣਾ ਹੈ, ਮੇਰਾ ਕੀ ਹੈ।
ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਕਰੋ। ਜੇਕਰ ਉਹ ਪੁਲਿਸ ਅਧਿਕਾਰੀ ਤੁਹਾਡੇ ਖਾਸ ਹਨ, ਤੁਸੀਂ ਨਹੀਂ ਕੋਈ ਕਾਰਵਾਈ ਕਰਨੀ ਤਾਂ ਤੁਹਾਡੀ ਮਰਜ਼ੀ ਹੈ, ਮੈਂ ਕੀ ਕਰ ਸਕਦਾ ਹਾਂ। ਉਹਨਾਂ ਕਿਸੇ ਅਧਿਕਾਰੀ ਦਾ ਨਾਂ ਲਏ ਬਿਨਾਂ ਕਿਹਾ ਕਿ ਉਂਝ ਮੈਂ ਇਹ ਕਹਿੰਦਾ ਨਹੀਂ ਕਦੇ, ਕਿਉਂਕਿ ਮੈਨੂੰ ਪਤਾ ਹੈ ਕਿ ਉਹਨਾਂ ਨੇ ਅਧਿਕਾਰੀ ਅੰਮ੍ਰਿਤਸਰ ਤੋਂ ਗੁਰਦਾਸਪੁਰ ਤੱਕ ਵੀ ਤਬਦੀਲ ਨਹੀਂ ਕਰਨਾ।
ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਜੋ ਨਸ਼ਾ ਵਿਕਦਾ ਹੈ ਨਾ, ਇਹ ਪੁਲਿਸ ਦਾ ਵਿਕਦਾ ਹੈ। ਇਹ ਵਹੀ ਪੁਲਿਸ ਹੈ, ਇਹ ਵਹੀ ਪੁਲਿਸ ਹੈ ਜੀ। ਦੋ ਹਜ਼ਾਰ ਨੌਂ ਤੋਂ ਬਾਅਦ ਨਸ਼ਾ ਕਦੇ ਵੀ ਕੰਟਰੋਲ ਨਹੀਂ ਹੋਇਆ। ਮੈਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਹੈ। ਵਹੀ ਲੋਕ ਬੈਠੇ ਹੋਏ ਨੇ, ਕੌਣ ਨਸ਼ਾ ਵਿਚਵਾ ਰਿਹਾ ਹੈ। ਹਰ ਕਮਿਸ਼ਨਰ ਆਏ, ਪੰਜ ਕਮਿਸ਼ਨਰ ਬਦਲ ਗਏ, ਹਰ ਡੀਜੀਪੀ ਨੂੰ ਦੇ ਨਾਲ ਮੈਂ ਗੱਲ ਕੀਤੀ ਕਿ ਘੱਟੋ ਘੱਟ ਉਹਨਾਂ ਲੋਕਾਂ ਨੂੰ ਅੰਮ੍ਰਿਤਸਰੋਂ ਹਟਾ ਕੇ ਬਟਾਲਾ ਤੱਕ ਕਰ ਦੋ ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਇੱਕ ਐਸਪੀ, ਇੱਕ ਡੀਐਸਪੀ ਜੀ, ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ। ਰਾਘਵ ਚੱਢਾ ਜੀ ਜੇ ਖਾਸਮ ਖਾਸ ਨੇ, ਖਾਸਮ ਖਾਸ। ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ ਜਾਂ ਇਹਨਾਂ ਨੂੰ ਬਦਲ ਦਿਓ, ਠੀਕ ਹੈ। ਜੇਕਰ ਤੁਹਾਨੂੰ ਇਹ ਲੋਕ ਪਸੰਦ ਨੇ ਤਾਂ ਸਾਡੇ ਬੋਲਣ ਦਾ ਕੋਈ ਫਾਇਦਾ ਨਹੀਂ ਹੈ। आप काम चलाइए इनसे। मैं कौन होता हूं काम चलाने वाला?
ਤੁਹਾਨੂੰ ਦੱਸ ਦਈਏ ਕਿ ਬਦਲਾਵ ਦੇ ਨਾਂ ਤੇ ਪੰਜਾਬ ਵਿੱਚ ਸਰਕਾਰ ਬਣਾਉਣ ਵਾਲੀ ਆਮ ਆਦਮੀ ਪਾਰਟੀ ਦੇ ਲਗਭਗ ਹਰੇਕ ਆਗੂ ਤੇ ਕੋਈ ਨਾ ਕੋਈ ਅਜਿਹਾ ਕੇਸ ਜ਼ਰੂਰ ਹੈ, ਜਿਸ ਕਾਰਨ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ ਤੇ ਇਹਨਾਂ ਕੇਸਾਂ ਦੇ ਪੁਖਤਾ ਸਬੂਤ ਵੀ ਮਿਲਦੇ ਹਨ। ਹੁਣ ਦੇਖਣਾ ਹੋਵੇਗਾ ਕਿ ਕੁੰਵਰ ਵਿਜੇ ਪ੍ਰਤਾਪ ਵੱਲੋਂ ਆਪਣੀ ਹੀ ਪਾਰਟੀ ਦੇ ਵੱਡੇ ਆਗੂ ਰਾਘਵ ਚੱਢਾ ਦਾ ਨਸ਼ਿਆਂ ਦੇ ਮਾਮਲੇ ਵਿੱਚ ਪਰਦਾਫਾਸ਼ ਕਰਨ ਤੇ ਕੱਟੜ ਇਮਾਨਦਾਰ ਸਰਕਾਰ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ।